ਪਾਲ, ਤੂੰ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਪਾਲ ਹੈ ਨਾ, ਹੁਣ ਉਹ ਪਾਲ ਇੱਕ ਪਾਲ ਨਹੀਂ ਰਿਹਾ, ਉਹ ਇੱਕ ਬਹੁਤ ਵੱਡਾ ਟਰਸਟ ਬਣ ਗਿਆ ਹੈ, ਜਿਹਦੀਆਂ ਜੜ੍ਹਾਂ ਮੈਨੂੰ ਲੱਗਦਾ ਉਹ ਆਲ ਵਰਲਡ ਫੈਲ ਚੁੱਕੀਆਂ। ਸੱਚੀ ਉਹ ਸਭ ਦਾ ਭਰਾ ਏ ਤੇ ਉਹ ਮਤਲਬ ਮੈਨੂੰ ਹਮੇਸ਼ਾ ਜਦੋਂ ਮੈਂ ਉਹਨੂੰ ਮਿਲਦੀ ਹਾਂ, ਮੈਥੋਂ ਬੋਲਿਆ ਨਹੀਂ ਜਾਂਦਾ ਕੁਝ, ਮੇਰਾ ਗਲਾ ਭਰਿਆ ਹੁੰਦਾ ਹੈ, ਹੈ ਨਾ, ਮੈਂ ਭਾਵੁਕ ਹੋ ਜਾਂਦੀ ਹਾਂ। ਸੱਚੀ ਸਾਨੂੰ ਉਹ ਤੋਂ ਫੀਲ ਆਉਂਦਾ ਪਿਓ ਵਾਲਾ ਵੀ, ਸੱਚੀ ਪਿਓ ਵਾਲਾ ਫੀਲ ਆਉਂਦਾ ਵੀ ਉਹਨੂੰ ਕਿੰਨਾ ਪਤਾ ਹੈ ਕਦਰਾਂ ਕੀਮਤਾਂ ਦਾ।
ਪਾਲ ਵੀਰੇ ਵੱਲੋਂ ਨਾ ਇੱਕ ਸਾਰਿਆਂ ਨੂੰ ਇੱਕ ਮਾਵਾਂ ਵਰਗਾ, ਉਹ ਕਹਿੰਦੇ ਕਿ ਮੇਰੀ ਮਾਂ ਨਹੀਂ ਗੀ ਪਰ ਇਹਨਾਂ ਚੋਂ ਮੈਨੂੰ ਮਾਂ ਦਿਖਦੀ ਹੈ। ਤਾਂ ਜਦੋਂ ਤੁਸੀਂ ਪਾਲ ਵੀਰੇ ਨੂੰ ਮਿਲਦੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ?
ਪਹਿਲਾਂ ਤਾਂ ਮੈਂ ਪਾਲ ਦਾ thanks ਕਰਦੀ ਹਾਂ, ਉਹਨੇ ਸਾਨੂੰ ਇੱਥੇ ਬੁਲਾ ਕੇ ਨਾ ਮਾਣ ਸਤਿਕਾਰ ਦਿੱਤਾ। ਬਾਕੀ ਮੈਂ ਪਾਲ ਨੂੰ ਜਦੋਂ ਵੀ ਮਿਲਦੀ ਹਾਂ, ਮੈਨੂੰ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਕਿ ਪਾਲ, ਤੂੰ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਪਾਲ ਹੈ ਨਾ, ਹੁਣ ਉਹ ਪਾਲ ਇੱਕ ਪਾਲ ਨਹੀਂ ਰਿਹਾ, ਉਹ ਇੱਕ ਬਹੁਤ ਵੱਡਾ ਟਰਸਟ ਬਣ ਗਿਆ ਹੈ, ਜਿਹਦੀਆਂ ਜੜ੍ਹਾਂ ਮੈਨੂੰ ਲੱਗਦਾ ਉਹ ਆਲ ਵਰਲਡ ਫੈਲ ਚੁੱਕੀਆਂ। ਪਾਲ ਜਦੋਂ ਵੀ ਮਿਲਦਾ ਮੈਨੂੰ ਲੱਗਦਾ ਉਹ ਚਾਹੇ ਔਰਤ ਬੱਚੀ ਹੈ, ਚਾਹੇ ਉਹ ਜਵਾਨ ਹੈ, ਚਾਹੇ ਉਹ ਬਜ਼ੁਰਗ ਹੈ, ਉਹਨਾਂ ਸਭ ਦਾ ਮੈਨੂੰ ਲੱਗਦਾ ਉਹ ਭਰਾ ਹੈ। ਸੱਚੀ ਉਹ ਸਭ ਦਾ ਭਰਾ ਹੈ ਤੇ ਉਹ ਮਤਲਬ ਮੈਨੂੰ ਹਮੇਸ਼ਾ ਜਦੋਂ ਮੈਂ ਉਹਨੂੰ ਮਿਲਦੀ ਹਾਂ, ਮੈਥੋਂ ਬੋਲਿਆ ਨਹੀਂ ਜਾਂਦਾ ਕੁਛ, ਮੇਰਾ ਗਲਾ ਭਰਿਆ ਹੁੰਦਾ ਹੈ, ਹੈ ਨਾ, ਮੈਂ ਭਾਵੁਕ ਹੋ ਜਾਂਦੀ ਹਾਂ। ਉਹ ਸਾਡਾ ਸਾਰੀਆਂ ਦਾ, ਚਾਹੇ ਅਸੀਂ ਵੱਡੀਆਂ ਚਾਹੇ ਬੱਚੀਆਂ, ਚਾਹੇ ਅਸੀਂ ਵੱਡੀਆਂ, ਉਹ ਸਾਰੀਆਂ ਦਾ ਭਰਾ ਵੀ ਹੈ ਤੇ ਸਾਡਾ ਸੱਚੀ ਸਾਨੂੰ ਉਹ ਤੋਂ ਫੀਲ ਆਉਂਦਾ ਪਿਓ ਵਾਲਾ ਵੀ, ਸੱਚੀ ਪਿਓ ਵਾਲਾ ਫੀਲ ਆਉਂਦਾ ਵੀ ਉਹਨੂੰ ਕਿੰਨਾ ਪਤਾ ਕਦਰਾਂ ਕੀਮਤਾਂ ਦਾ, ਹੈ ਨਾ, ਇੱਕ ਔਰਤ ਦੀ ਕਿਵੇਂ ਰਿਸਪੈਕਟ ਕਰਨੀ ਹੈ। ਤੁਸੀਂ ਦੇਖੋ ਵੀ ਇੱਥੇ ਟਰਸਟ ਜਿਹੜਾ ਬਣਿਆ, ਇੱਥੇ ਜਿਹੜੀਆਂ ਲੋੜਵੰਦ ਕੁੜੀਆਂ ਨੇ, ਔਰਤਾਂ ਨੇ, ਹੈ ਨਾ, ਉਹ ਆਲ ਟਾਈਮ ਜਦੋਂ ਮਰਜ਼ੀ ਆ ਸਕਦੀਆਂ, ਕੋਈ ਵੀ ਉਹਨਾਂ ਦੀ ਪ੍ਰੋਬਲਮ ਹੈ, ਕਿੱਦਾਂ ਦੀ ਵੀ ਹੈ, ਹੈ ਨਾ, ਉਹ ਇੱਥੇ ਖੁੱਲ੍ਹ ਕੇ ਆਪਦੇ ਬਾਰੇ ਗੱਲਬਾਤ ਕਰ ਸਕਦੀਆਂ ਨੇ। ਸੋ ਸੱਚੀ ਮੈਨੂੰ ਲੱਗਦਾ ਉਹ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਪੰਜਾਬਣਾਂ, ਪੰਜਾਬਣਾਂ ਕੀ ਜਿਹੜੀਆਂ ਵੀ ਇਹਨੂੰ ਜਾਣਦੀਆਂ, ਸਾਰੀਆਂ ਔਰਤਾਂ, ਕੁੜੀਆਂ, ਚਿੜੀਆਂ, ਸਾਰੀਆਂ ਦਾ ਇਹ ਭਰਾ ਵੀ ਹੈ ਤੇ ਪਿਓ ਵੀ ਹੈ। ਪਾਲ, ਤੂੰ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਪਾਲ ਹੈ ਨਾ, ਹੁਣ ਉਹ ਪਾਲ ਇੱਕ ਪਾਲ ਨਹੀਂ ਰਿਹਾ, ਉਹ ਇੱਕ ਬਹੁਤ ਵੱਡਾ ਟਰਸਟ ਬਣ ਗਿਆ ਹੈ, ਜਿਹਦੀਆਂ ਜੜ੍ਹਾਂ ਮੈਨੂੰ ਲੱਗਦਾ ਉਹ ਆਲ ਵਰਲਡ ਫੈਲ ਚੁੱਕੀਆਂ। ਸੱਚੀ ਉਹ ਸਭ ਦਾ ਭਰਾ ਏ ਤੇ ਉਹ ਮਤਲਬ ਮੈਨੂੰ ਹਮੇਸ਼ਾ ਜਦੋਂ ਮੈਂ ਉਹਨੂੰ ਮਿਲਦੀ ਹਾਂ, ਮੈਥੋਂ ਬੋਲਿਆ ਨਹੀਂ ਜਾਂਦਾ ਕੁਛ, ਮੇਰਾ ਗਲਾ ਭਰਿਆ ਹੁੰਦਾ ਹੈ, ਹੈ ਨਾ, ਮੈਂ ਭਾਵੁਕ ਹੋ ਜਾਂਦੀ ਹਾਂ। ਸੱਚੀ ਸਾਨੂੰ ਉਹ ਤੋਂ ਫੀਲ ਆਉਂਦਾ ਪਿਓ ਵਾਲਾ ਵੀ, ਸੱਚੀ ਪਿਓ ਵਾਲਾ ਫੀਲ ਆਉਂਦਾ ਵੀ ਉਹਨੂੰ ਕਿੰਨਾ ਪਤਾ ਕਦਰਾਂ ਕੀਮਤਾਂ ਦਾ।
ਪਾਲ ਵੀਰੇ ਵੱਲੋਂ ਨਾ ਇੱਕ ਸਾਰਿਆਂ ਨੂੰ ਇੱਕ ਮਾਵਾਂ ਵਰਗਾ, ਉਹ ਕਹਿੰਦੇ ਕਿ ਮੇਰੀ ਮਾਂ ਨਹੀਂ ਗੀ ਪਰ ਇਹਨਾਂ ਚੋਂ ਮੈਨੂੰ ਮਾਂ ਦਿਖਦੀ ਹੈ। ਤਾਂ ਜਦੋਂ ਤੁਸੀਂ ਪਾਲ ਵੀਰੇ ਨੂੰ ਮਿਲਦੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ?
ਪਹਿਲਾਂ ਤਾਂ ਮੈਂ ਪਾਲ ਦਾ thanks ਕਰਦੀ ਹਾਂ, ਉਹਨੇ ਸਾਨੂੰ ਇੱਥੇ ਬੁਲਾ ਕੇ ਨਾ ਮਾਣ ਸਤਿਕਾਰ ਦਿੱਤਾ। ਬਾਕੀ ਮੈਂ ਪਾਲ ਨੂੰ ਜਦੋਂ ਵੀ ਮਿਲਦੀ ਹਾਂ, ਮੈਨੂੰ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਕਿ ਪਾਲ, ਤੂੰ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜਾ ਪਾਲ ਹੈ ਨਾ, ਹੁਣ ਉਹ ਪਾਲ ਇੱਕ ਪਾਲ ਨਹੀਂ ਰਿਹਾ, ਉਹ ਇੱਕ ਬਹੁਤ ਵੱਡਾ ਟਰਸਟ ਬਣ ਗਿਆ ਹੈ, ਜਿਹਦੀਆਂ ਜੜ੍ਹਾਂ ਮੈਨੂੰ ਲੱਗਦਾ ਉਹ ਆਲ ਵਰਲਡ ਫੈਲ ਚੁੱਕੀਆਂ। ਪਾਲ ਜਦੋਂ ਵੀ ਮਿਲਦਾ, ਮੈਨੂੰ ਲੱਗਦਾ ਉਹ ਚਾਹੇ ਔਰਤ ਬੱਚੀ ਹੈ, ਚਾਹੇ ਉਹ ਜਵਾਨ ਹੈ, ਚਾਹੇ ਉਹ ਬਜ਼ੁਰਗ ਹੈ, ਉਹਨਾਂ ਸਭ ਦਾ ਮੈਨੂੰ ਲੱਗਦਾ ਉਹ ਭਰਾ ਹੈ। ਸੱਚੀ ਉਹ ਸਭ ਦਾ ਭਰਾ ਹੈ। ਤੇ ਉਹ ਮਤਲਬ ਮੈਨੂੰ ਹਮੇਸ਼ਾ ਜਦੋਂ ਮੈਂ ਉਹਨੂੰ ਮਿਲਦੀ ਹਾਂ, ਮੈਂ ਤਾਂ ਬੋਲਿਆ ਨਹੀਂ ਜਾਂਦਾ ਕੁਛ, ਮੇਰਾ ਗਲਾ ਭਰਿਆ ਹੁੰਦਾ ਹੈ, ਹੈ ਨਾ, ਮੈਂ ਭਾਵੁਕ ਹੋ ਜਾਂਦੀ ਹਾਂ। ਉਹ ਸਾਡਾ ਸਾਰੀਆਂ ਦਾ, ਚਾਹੇ ਅਸੀਂ ਵੱਡੀਆਂ ਚਾਹੇ ਬੱਚੀਆਂ, ਚਾਹੇ ਅਸੀਂ ਵੱਡੀਆਂ, ਉਹ ਸਾਰੀਆਂ ਦਾ ਭਰਾ ਵੀ ਹੈ। ਤੇ ਸਾਡਾ ਸੱਚੀ ਸਾਨੂੰ ਉਹ ਤੋਂ ਫੀਲ ਆਉਂਦਾ ਪਿਓ ਵਾਲਾ ਵੀ, ਸੱਚੀ ਪਿਓ ਵਾਲਾ ਫੀਲ ਆਉਂਦਾ ਵੀ ਉਹਨੂੰ ਕਿੰਨਾ ਪਤਾ ਕਦਰਾਂ ਕੀਮਤਾਂ ਦਾ, ਹੈ ਨਾ, ਇੱਕ ਔਰਤ ਦੀ ਕਿਵੇਂ ਰਿਸਪੈਕਟ ਕਰਨੀ ਹੈ। ਤੁਸੀਂ ਦੇਖੋ ਵੀ ਇੱਥੇ ਟਰਸਟ ਜਿਹੜਾ ਬਣਿਆ, ਇੱਥੇ ਜਿਹੜੀਆਂ ਲੋੜਵੰਦ ਕੁੜੀਆਂ ਨੇ, ਔਰਤਾਂ ਨੇ, ਹੈ ਨਾ, ਉਹ ਆਲ ਟਾਈਮ ਜਦੋਂ ਮਰਜ਼ੀ ਆ ਸਕਦੀਆਂ, ਕੋਈ ਵੀ ਉਹਨਾਂ ਦੀ ਪ੍ਰੋਬਲਮ ਹੈ, ਕਿੱਦਾਂ ਦੀ ਵੀ ਹੈ, ਹੈ ਨਾ, ਉਹ ਇੱਥੇ ਖੁੱਲ੍ਹ ਕੇ ਆਪਦੇ ਬਾਰੇ ਗੱਲਬਾਤ ਕਰ ਸਕਦੀਆਂ ਨੇ। ਸੋ ਸੱਚੀ ਮੈਨੂੰ ਲੱਗਦਾ ਉਹ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਪੰਜਾਬਣਾਂ, ਪੰਜਾਬਣਾਂ ਕੀ, ਜਿਹੜੀਆਂ ਵੀ ਇਹਨੂੰ ਜਾਣਦੀਆਂ, ਸਾਰੀਆਂ ਔਰਤਾਂ, ਕੁੜੀਆਂ, ਚਿੜੀਆਂ, ਸਾਰੀਆਂ ਦਾ ਇਹ ਭਰਾ ਵੀ ਹੈ ਤੇ ਪਿਓ ਵੀ ਹੈ।